ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ। ਅੱਜ ਆਪਾਂ ਤੁਹਾਡੇ ਵਾਸਤੇ ਜਿਹੜੀ ਕੋਠੀ ਲੈ ਕੇ ਆਏ ਆ ਏਕਤਾ ਨਗਰ ਮੋਗਾ ਸ਼ਹਿਰ ਦੇ ਵਿੱਚ, 5.25 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਔਰ ਕੋਠੀ ਜ਼ਿਆਦਾ ਪੁਰਾਣੀ ਵੀ ਨਹੀਂ ਗੀ, 2016 ਦੇ ਵਿੱਚ ਇਹ ਕੋਠੀ ਬਣੀ ਹੈ। ਲਗਭਗ 9 ਸਾਲ ਜਿਹੜੇ ਆ ਹੋਏ ਆ ਕੋਠੀ ਬਣੀ ਨੂੰ।
ਵੇਖਣ ਨੂੰ ਲੱਗਦੀ ਨਹੀਂ ਵੀ ਇੰਨੀ ਪੁਰਾਣੀ ਆ, ਕੰਸਟਰਕਸ਼ਨ ਨਵੀਂ ਪਈ ਆ।
ਹਾਂ, ਔਰ ਹਾਂ, ਇੱਕ ਮੁਲਾਜ਼ਮ ਵੀਰ ਦੀ ਜਿਹੜੀ ਆ ਇਹ ਕੋਠੀ ਹੈਗੀ ਆ, ਬਹੁਤ ਹੀ ਸੋਹਣੇ ਨਕਸ਼ੇ ਦੇ ਨਾਲ ਆ ਔਰ ਨਕਸ਼ਾ ਵੀ ਪਾਸ ਹੈ ਇਸ ਕੋਠੀ ਦਾ। ਸਟਾਰਟਿੰਗ ਤੇ ਇੱਕ ਵਾਸ਼ਰੂਮ ਦਿੱਤਾ ਹੋਇਆ ਬਾਹਰਲੀ ਸਾਈਡ।
ਸੀਵਰੇਜ ਤੇ ਪਾਣੀ ਦਾ ਵੀ ਪ੍ਰਬੰਧ ਹੈਗਾ।
ਹਾਂ, ਸੀਵਰੇਜ ਪਾਣੀ ਦਾ ਜਿਹੜਾ ਉਹ ਬਿੱਲ ਆ ਉਹ ਵੀ ਓਕੇ ਹੈਗਾ, ਨਕਸ਼ਾ ਪਾਸ ਆ, ਪੋਰਚ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਹੈਗਾ, ਸਾਧਨ ਬੜੀ ਆਰਾਮਦਾਰੀ ਨਾਲ ਲੱਗ ਜਾਂਦਾ, ਟੂ ਵੀਲਰ ਵੀ ਆਰਾਮਦਾਰੀ ਨਾਲ ਜਿਹੜੇ ਆ ਲੱਗ ਸਕਦੇ ਆ।
ਹੂੰ ਹੂੰ
ਤੇ ਇਸ ਵੇਲੇ ਆਪਾਂ ਪਹੁੰਚ ਚੁੱਕੇ ਹਾਂ ਬਾਈ ਲੌਬੀ ਦੇ ਵਿੱਚ। ਸੋ ਜਿਹੜੀ ਕਿਚਨ ਆ ਉਹ ਓਪਨ ਆ, ਚਿਮਨੀ ਲੱਗੀ ਹੋਈ ਆ, ਥੱਲੇ ਜਿਹੜਾ ਕਬਰਡ ਵੀ ਜਿਹੜਾ ਉਹ ਬਣਿਆ ਹੋਇਆ।
ਹੂੰ। ਪੂਰੀ ਤਿਆਰ ਆ,
ਹਾਂ,
ਵਧੀਆ ਕੰਮ ਹੋਇਆ ਵਾ ਸੋਹਣਾ।
ਸੋ 5.25 ਮਰਲਿਆਂ ਦੇ ਵਿੱਚ ਇਹ ਬਣੀ ਹੋਈ ਆ ਕੋਠੀ। ਜੇ ਇਹਦੀ ਦਿਸ਼ਾ ਦੀ ਗੱਲ ਕਰੀਏ ਤਾਂ ਸਾਊਥ ਦਿਸ਼ਾ ਹੈ ਇਸ ਕੋਠੀ ਦੀ। ਏਕਤਾ ਨਗਰ ਮੋਗਾ ਸ਼ਹਿਰ ਦੇ ਵਿੱਚ ਜਿਹੜੀ ਹੈ ਕੋਠੀ ਬਣੀ ਹੋਈ ਹੈ। ਸੋ ਸਿੰਗਲ ਸਟੋਰੀ ਕੋਠੀ ਆ, ਸਾਰਾ ਜਿਹੜਾ ਟਾਇਲਸ ਦਾ ਕੰਮ ਆ ਜਾਂ ਪੌੜੀਆਂ ਦਾ ਜਿਹੜਾ ਕੰਮ ਆ ਉਹ
ਤੇ ਵਾਸਤੂ ਦੇ ਹਿਸਾਬ ਨਾਲ ਜਣੀ ਬਣਾਈ ਵੀ ਆ।
ਹਾਂ। ਸੋ 5.25 ਮਰਲਿਆਂ ਦੇ ਵਿੱਚ ਕੋਠੀ ਆ, ਕਿਉਂਕਿ ਜਿਹੜੀ ਆਪਣੇ ਮੌਂਟੀ ਆ ਜਿਹੜੀ ਉਹ ਕਾਫੀ ਖੁੱਲ੍ਹੀ ਡੁੱਲੀ ਆ। ਲੋਬੀ ਦੇ ਵਿੱਚ ਦੀ ਜੇ ਪੌੜੀਆਂ ਚੜ੍ਹਦੀਆਂ ਨਾ ਤਾਂ ਉਹ ਕਾਫੀ ਜਿਹੜੀ ਆ ਉਹ ਉੱਪਰੋਂ ਸਪੇਸ ਹੋਣ ਕਰਕੇ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਕੋਠੀ ਲੱਗਦੀ ਹੈ।
ਹੂੰ। ਜਗ੍ਹਾ ਬਣ ਜਾਂਦੀ, ਨਾਲੇ ਲਾਈਟ ਪੈਣ ਲੱਗ ਜਾਂਦੀ ਆ ਚਾਨਣ।
ਹਾਂ, ਔਰ ਉੱਪਰ ਵੀ ਜਿਹੜਾ ਮੌਂਟੀ ਦੇ ਉੱਪਰ ਜਿਹੜਾ ਸ਼ੀਸ਼ਾ ਲੱਗਿਆ ਹੋਇਆ, ਕੋਠੀ ਜਿਹੜੀ ਆ ਪੂਰੀ ਰੋਸ਼ਨੀਦਾਰ ਤੇ ਹਵਾਦਾਰ ਆ।
ਹੂੰ।
ਸੋ ਏਰੀਆ ਵੀ ਬਹੁਤ ਵਧੀਆ, ਆਸੇ-ਪਾਸੇ ਦੀ ਜਿਹੜੀ ਆ ਰਿਹਾਇਸ਼ ਆ ਉਹ ਵੀ ਬਹੁਤ ਸੋਹਣੀਆਂ ਜਿਹੜੀਆਂ ਕੋਠੀਆਂ ਬਣੀਆਂ ਹੋਈਆਂ। ਘੱਟੋ ਘੱਟ 20-25 ਘਰ ਤਾਂ ਇੱਥੇ ਨੈਸਲੇ ਵਾਲਿਆਂ ਦੇ ਹੀ ਬਣੇ ਹੋਏ ਆ ਔਰ ਚੰਗੀਆਂ ਕੋਠੀਆਂ ਜਿਹੜੀਆਂ ਬਣੀਆਂ ਹੋਈਆਂ।
ਬਣੇ।
ਏਕਤਾ ਨਗਰ ਵਧੀਆ ਏਰੀਆ।
ਹੂੰ
ਸੋ ਜੇਕਰ ਇਹਦੀ ਆਪਾਂ ਰੇਟ ਦੀ ਗੱਲ ਕਰੀਏ ਤਾਂ 30 ਲੱਖ ਰੁਪਈਆ ਜਿਹੜੀ ਆ ਡਿਮਾਂਡ ਰੱਖੀ ਹੈ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਜਿਸ ਵੀ ਵੀਰ ਭਰਾ ਨੇ ਇਹ ਕੋਠੀ ਖਰੀਦਣੀ ਹੋਵੇ ਤਾਂ ਉਹ ਆਪਾਂ ਨੂੰ ਜਿਹੜਾ ਜੋ ਡਿਸਪਲੇ ਤੇ ਨੰਬਰ ਦਿੱਤਾ ਹੁੰਦਾ ਕੰਟੈਕਟ ਕਰ ਸਕਦਾ।
ਹੂੰ। ਉਹਦੇ ਤੇ ਸੰਪਰਕ ਕਰ ਸਕਦੇ, ਬਾਕੀ ਰੇਟ ਜਾਇਜ਼ ਆ, ਕੋਈ ਜ਼ਿਆਦਾ ਨਹੀਂ ਗਾ।
ਹਾਂ, ਬਾਕੀ ਉਹਦੇ ਵਿੱਚੋਂ ਵੀ ਛੂਟ ਹੋ ਜਾਊਗੀ।
ਹੂੰ
ਸੋ ਇੱਕ ਸਰੋਤਿਆਂ ਨੂੰ ਹੋਰ ਬੇਨਤੀ ਕਰਨੀ ਸੀ ਵੀ ਜਿਸ ਵੀ ਵੀਰ ਭਰਾ ਨੇ ਇਹ ਕੋਠੀ ਨੂੰ ਵੇਖਣ ਜਾਣਾ ਤੇ ਜਿਹੜਾ ਮੁੰਡਾ ਕੋਠੀ ਨੂੰ ਵਿਖਾਉਂਦਾ ਹੈਗਾ ਉਹ 200 ਰੁਪਈਆ ਫੀਸ ਲੈਂਦਾ ਜੀ ਆਪਦੇ ਤੇਲ ਦੀ, ਕਿਉਂਕਿ 200 ਰੁਪਈਏ ਨਾਲ ਤਾਂ ਵੈਸੇ ਵੀ ਜਵਾਕ ਨਹੀਂ ਫਿਰਦਾ ਬਾਈ, ਪਰ ਕਈ ਵੀਰ ਭਰਾਵਾਂ ਦੀ 200 ਰੁਪਈਆ ਦੇਣ ਲੱਗੇ ਵੀ ਜੋਗਿੰਦਰ ਬਾਈ ਚੀਕ ਨਿਕਲ ਜਾਂਦੀ ਹੈ।
ਹੂੰ ਹੂੰ। ਬਣਦਾ ਵੀ ਆ। ਹੂੰ, ਸਹੀ ਗੱਲ।
ਸੋ ਆਪਾਂ ਜੇ ਕੋਈ ਜਿਹੜਾ ਵੀਰ ਦੇਖਣ ਵਾਸਤੇ ਆਉਂਦਾ ਉਹ ਵੀ ਤਾਂ ਮੰਨ ਲਓ ਤੇਲ ਮਚਾ ਕੇ ਹੀ ਆਉਂਦਾ ਨਾ, ਤੇ ਜਿਹੜਾ ਬੰਦਾ ਵਿਖਾਉਣ ਜਾਂਦਾ ਤੇਲ ਤਾਂ ਉਹਦਾ ਵੀ ਬਲਦਾ, ਉਹ ਮੁੜ ਕੇ ਤੁਰਦਾ ਨਹੀਂ।
ਆ ਸਾਰੀ ਦਿਹਾੜੀ ਤੁਰੇ ਫਿਰਨਾ ਫਿਰ ਹੱਥ ਪੱਲਿਓਂ ਤਾਂ ਕਿੰਨਾ ਕੁ ਚਿਰ ਅਗਲਾ ਕਰੂਗਾ।
ਹਾਂ, ਸੋ ਸਰੋਤਿਆਂ ਨੂੰ ਇਹ ਵੀ ਬੇਨਤੀ ਹੈ ਬਾਈ ਜੀ ਵੀ ਜਦੋਂ ਤੁਸੀਂ ਸੌਦਾ ਖਰੀਦ ਲਿਆ ਤੁਹਾਡਾ ਉਹ 200 ਰੁਪਈਆ ਵੀ ਵਾਪਸ ਹੋ ਜਾਊਗਾ, ਪਰ ਇੰਨਾ ਕੁ ਤੁਸੀਂ ਕਸ਼ਟ ਤੁਹਾਨੂੰ ਜਾਣੀ ਕਿ ਸਹਿਣਾ ਪੈਣਾ।
ਤੇ ਬਾਕੀ ਇਸ ਕੋਠੀ ਦੀ ਗੱਲ ਕਰੀਏ ਤਾਂ ਦੋ ਬੈੱਡਰੂਮ ਬਾਈ ਜੀ ਬਣੇ ਹੋਏ ਆ, ਇੱਕ ਡਰਾਇੰਗ ਰੂਮ ਆ, ਰਸੋਈ ਓਪਨ ਬਣੀ ਹੋਈ ਆ, ਪੋਰਚ ਵੀ ਕਾਫੀ ਖੁੱਲ੍ਹਾ ਡੁੱਲਾ ਤੇ ਲੌਬੀ ਦੇ ਵਿੱਚ ਦੀ ਪੌੜੀਆਂ ਚੜ੍ਹਦੀਆਂ, ਪੌੜੀਆਂ ਦੇ ਵਿੱਚ ਜਿਹੜਾ ਪੱਥਰ ਪੁੱਥਰ ਉਹ ਸਾਰਾ ਵਧੀਆ ਲੱਗਿਆ ਹੋਇਆ, ਸਟੀਲ ਦੀ ਰੈਲਿੰਗ ਆ ਤੇ ਇੱਕ ਵਾਰੀ ਫਿਰ ਤੋਂ ਤੁਸੀਂ ਦੇਖ ਸਕਦੇ ਹੋ। ਤੇ ਹਾਂ, ਉੱਪਰਲੇ ਪਾਸੇ ਬਾਈ ਨੇ ਇੱਟਾਂ ਉੱਟਾਂ ਸਟਾ ਰੱਖੀਆਂ ਸੀ, ਉੱਪਰਲਾ ਪੋਰਸ਼ਨ ਜਿਹੜਾ ਉਹ ਤਿਆਰ ਕਰਨਾ ਸੀਗਾ, ਪਰ ਹੁਣ ਬਾਈ ਦਾ ਜਿਹੜਾ ਪਲਾਨ ਆ ਜਿਹੜਾ ਉਹ ਚੇਂਜ ਹੋ ਗਿਆ ਸੀ, ਇਸ ਕਰਕੇ ਤੁਸੀਂ ਦੇਖ ਸਕਦੇ ਹੋ ਉੱਪਰਲਾ ਪੋਰਸ਼ਨ ਜਿਹੜਾ ਉਹ ਤਿਆਰ ਨਹੀਂ ਹੋਇਆ, ਇੱਟਾਂ ਉੱਟਾਂ ਪਈਆਂ, ਉਹ ਸਾਰਾ ਕੁਝ ਮਤਲਬ ਡਿਮਾਂਡ ਦੇ ਵਿੱਚ ਹੀ ਬਾਈ ਕਹਿੰਦਾ ਵੀ ਕਰ ਲਾਂਗੇ ਗੱਲ, ਕੋਈ ਗੱਲ ਨਹੀਂ।
ਤਿਆਰੀ ਸਾਰੀ ਹੋਈ ਵੀ ਆ। ਉਹ ਕਿਸੇ ਨੇ ਉੱਤੇ ਤਿਆਰ ਕਰਾਉਣਾ ਤੇ ਉਹਨੂੰ ਇੱਟਾਂ ਦੀ ਲੋੜ ਨਹੀਂ ਪਊਗੀ।
ਹਾਂ, ਬਾਕੀ ਆਸੇ-ਪਾਸੇ ਦਾ ਜਿਹੜਾ ਏਰੀਆ ਤੁਸੀਂ ਉਹ ਦੇਖ ਸਕਦੇ ਹੋ, ਕਾਫੀ ਵਧੀਆ ਰਿਹਾਇਸ਼ ਆ। ਰਜਿੰਦਰਾ ਸਟੇਟ ਦੀ ਇੱਧਰਲੇ ਪਾਸੇ ਆ ਜਿਹੜੀ ਆ ਕੰਧ ਲੱਗਦੀ ਆ, ਇੱਧਰਲੇ ਸਾਈਡ ਸਾਰੀ ਰਜਿੰਦਰਾ ਸਟੇਟ ਆ। ਸੋ ਵੈਸੇ ਵੀ ਏਕਤਾ ਨਗਰ ਜਿਹੜਾ ਬਹੁਤ ਵਧੀਆ ਏਰੀਆ ਆਪਾਂ ਕਹਿ ਸਕਦੇ ਹਾਂ, ਮੁਲਾਜ਼ਮਾਂ ਦਾ ਏਰੀਆ, ਕੋਈ ਉਹ ਐਸਾ ਘਰ ਹੈ ਨਹੀਂਗਾ। ਔਰ ਇਹ ਨਾਲ ਪਲਾਟ ਪਿਆ, 5.25 ਮਰਲਿਆਂ ਦਾ ਇਹ ਪਲਾਟ ਆ। ਇਹਦਾ ਫਰੰਟ ਜਿਹੜਾ ਹੈਗਾ 23 ਫੁੱਟ ਆ ਤੇ ਬੈਕ ਜਿਹੜੀ ਆ ਉਹ ਹੈਗੀ ਆ ਲਗਭਗ ਹਾਂ 50 ਫੁੱਟ।
ਉਹ ਨਾਲ ਲੈ ਕੇ ਜੇ ਆਪਾਂ ਖੁੱਲ੍ਹਾ ਥਾਂ ਕਰਨਾ, 5 ਮਰਲੇ ਥਾਂ ਹੋਰ ਵੀ ਪਿਆ।
ਹਾਂ ਹਾਂ, ਬਿਲਕੁਲ ਸਹੀ ਗੱਲ ਹੈ।
ਕਿਸੇ ਦੀ ਹੁੰਦੀ ਦਿਮਾਗ 'ਚ ਵੀ ਮੈਂ ਜਗ੍ਹਾ ਵੱਧ ਲੈਣੀ।
ਕਈ ਵਾਰੀ ਬੰਦਿਆਂ ਨੂੰ ਹੁੰਦਾ ਵੀ ਨਾਲ ਲੱਗਵਾਂ ਜਿਹੜਾ ਉਹ ਆਪਾਂ ਜਗ੍ਹਾ ਲੈਣੀ ਆ ਜਾਂ ਖੁੱਲ੍ਹੀ ਜਗ੍ਹਾ ਚਾਹੀਦੀ ਆ, ਤਾਂ 5 ਮਰਲਿਆਂ ਦਾ, 5.25 ਮਰਲਿਆਂ ਦਾ ਪਲਾਟ ਆ, 5.25 ਮਰਲਿਆਂ ਦੇ ਵਿੱਚ ਹੀ ਜਿਹੜੀ ਆ ਕੋਠੀ ਬਣੀ ਹੋਈ ਆ।
ਹੂੰ।
ਔਰ ਇਹ ਜਿਹੜੀ ਆ ਰਿਹਾਇਸ਼ ਆ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਚੰਗੀਆਂ ਕੋਠੀਆਂ ਜਿਹੜੀਆਂ ਉਹ ਬਣੀਆਂ ਹੋਈਆਂ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ, ਧੰਨਵਾਦ ਜੀ।